ਇਹੋ ਜਿਹੀਆਂ ਨਾ ਸਿਫਾਰਸ਼ ਸਫੂਰਸ਼ ਤੇ ਲੱਗੀਆਂ ਹੁੰਦੀਆਂ, ਲਾਇਕ ਤਾਂ ਨਹੀਂ ਹੁੰਦੀਆਂ ਇਹ ਨੌਕਰੀ ਦੇ,
ਹੂੰ ਹੂੰ
ਖਰਚੇ ਵੱਧ ਜਾਂਦੇ ਆ, ਉਹ ਫਿਰ ਤਨਖਾਹ ਚੋਂ ਤਾਂ ਬਈ ਪੂਰੇ ਨਹੀਂ ਪੈਂਦੇ, ਫਿਰ ਇਹ ਦੋ ਨੰਬਰ ਦੇ ਕੰਮ ਕਰਦੀਆਂ।
ਹੂੰ
ਸਰਕਾਰਾਂ ਹੀ ਵਿਕਉਂਦੀਆਂ ਨੇ ਚਿੱਟਾ, ਤੇ ਇਹ ਗੱਲਾਂ ਸੱਚੀਆਂ ਨੇ, ਬੰਦੇ ਸ਼ਾਮਿਲ ਹੈ ਇਹਨਾਂ ਦੇ।
ਹੂੰ ਹੂੰ ਹੂੰ
ਫਿਰ ਤਾਂ ਐਵੇਂ ਬਸ ਐਵੇਂ ਬਸ ਯੁੱਧ ਨਸ਼ਿਆਂ ਵਿਰੁੱਧ, ਮੈਨੂੰ ਲੱਗਦਾ ਯੁੱਧ ਤੇ ਪੰਜਾਬ ਵਿਰੁੱਧ ਚੱਲ ਰਿਹਾ।
ਹੂੰ
ਊਂ ਕਿਸੇ ਦੀ ਅਸ਼ਲੀਲ ਵੀਡੀਓ ਵਾਇਰਲ ਕਰਨ ਤੇ ਮਨਾਹੀ ਹੈ ਵੀ ਤੁਸੀਂ ਕਰ ਨਹੀਂ ਸਕਦੇ, ਚੰਗੀ ਗੱਲ ਹੈ ਵੈਸੇ। ਤੇ ਕੋਈ ਆਪਦੀ ਜਿੱਡੀ ਮਰਜ਼ੀ ਨੰਗੀ ਹੋ ਕੇ ਪਾ ਦੇ, ਉੱਥੇ ਕੋਈ ਮਤਲਬ ਉਹ ਨਹੀਂ ਹੈਗਾ, ਕੋਈ ਕਿੰਤੂ ਪਰੰਤੂ ਨਹੀਂ ਹੈਗਾ। ਉਦੋਂ ਮਤਲਬ ਸਰੀਰ ਦੀ ਦਿੱਖ ਬਦਲ ਜਾਂਦੀ ਆ, ਹੈਂ, ਉਦੋਂ ਲੋਕ ਗਲਤ ਚੀਜ਼ ਨਹੀਂ ਦੇਖਦੇ ਹੈਗੇ।
ਤੁਸੀਂ ਹੁਣ ਥਾਰ ਵਾਲੀ ਬੀਬੀ ਦਾ ਹੀ ਮਾਮਲਾ ਜ਼ਿਕਰ ਕੀਤਾ, ਕੀ ਕਾਰਨ ਹੈ ਕਿ ਥਾਰ ਵਾਲੀ ਬੀਬੀ ਲਗਾਤਾਰ ਸੁਰਖੀਆਂ ਵਿੱਚ ਰਹਿੰਦੀ ਹੈ? ਪਹਿਲਾਂ ਆਪਣੀਆਂ ਰੀਲਾਂ ਕਰਕੇ ਚਰਚਾ ਵਿੱਚ ਸੀ, ਫਿਰ ਉਸ ਤੋਂ ਬਾਅਦ ਉਹਦੇ ਕੋਲੋਂ ਚਿੱਟਾ ਬਰਾਮਦ ਹੁੰਦਾ, ਉਹਦੇ ਕਰਕੇ ਚਰਚਾ 'ਚ ਹੈ, ਫਿਰ ਉਹ 'ਤੇ ਮਤਲਬ ਆਮਦਨ ਤੋਂ ਵੱਧ ਜਾਇਦਾਦ ਦੇ ਕੇਸ ਦਰਜ ਹੁੰਦਾ, ਵਿਜੀਲੈਂਸ ਦੀ ਕਾਰਵਾਈ ਉਹਦੀ ਜੇਲ੍ਹ ਜਾਂਦੀ ਹੈ, ਜੇਲ੍ਹ ਤੋਂ ਬਾਹਰ ਆਉਣ ਸਾਰ ਉਹ ਫਿਰ ਇੱਕ ਵਿਆਹੁਤਾ ਵਿਅਕਤੀ ਨਾਲ ਹੀ ਵਿਆਹ ਕਰਾ ਲੈਂਦੀ ਹੈ। ਹੁਣ ਉਹਦੇ ਜਿਹੜੀ ਜਿਹੜਾ ਹੈਗਾ ਬਲਵਿੰਦਰ ਸਿੰਘ ਹੈ, ਉਹਦੀ ਪਤਨੀ ਦੋਸ਼ ਲਾ ਰਹੀ ਹੈ ਕਿ ਮੇਰੀ ਮੇਰਾ ਘਰ ਬਰਬਾਦ ਕਰ ਦਿੱਤਾ ਇਹਨੇ ਕਾਂਸਟ ਮਹਿਲਾ ਕਾਂਸਟੇਬਲ ਨੇ।
ਜਿਹੜਾ ਬਲਵਿੰਦਰ ਸਿੰਘ ਉਹ ਲਈ ਫਿਰਦਾ ਉਹਨੂੰ, ਉਹ ਕਿੱਡਾ ਕੁ ਮਤਲਬ ਉਹ ਹੈਗਾ ਲੈਂਡਲੋਰਡ ਹੈ, ਜਾਂ ਕਿੱਡਾ ਕੁ ਕੈਨੇਡਾ ਦੀ ਪੀਆਰ ਲੈ ਕੇ ਆਇਆ ਹੋਇਆ।
ਹੂੰ ਹੂੰ ਹੂੰ
ਇਹੋ ਜਿਹੀਆਂ ਨਾ ਸਿਫਾਰਸ਼ ਸਫੂਰਸ਼ ਤੇ ਲੱਗੀਆਂ ਹੁੰਦੀਆਂ, ਲਾਇਕ ਤਾਂ ਨਹੀਂ ਹੁੰਦੀਆਂ ਇਹ ਨੌਕਰੀ ਦੇ, ਸਿਫਾਰਸ਼ ਸਫੂਰਸ਼ ਲਵਾ ਕੇ ਤੇ ਲੱਗ ਜਾਂਦੀਆਂ, ਠੀਕ ਹੈ।
ਹੂੰ
ਫਿਰ ਇਹਨਾਂ ਨੂੰ ਹਜਮ ਨਹੀਂ ਆਉਂਦੀ ਨੌਕਰੀ, ਪਚਾਉਣੀ ਕਿਹੜਾ ਸੌਖੀ ਆ ਫਿਰ ਸਰਕਾਰੀ ਨੌਕਰੀ, ਫਿਰ ਇਹਨਾਂ ਨੂੰ ਹਜਮ ਨਹੀਂ ਆਉਂਦੀ, ਫਿਰ ਇਹ ਬਹੁਤ ਹੋਸ਼ਪੁਣਾ ਕਰਦੀਆਂ ਕੀਤਾ, ਫਿਰ ਇਹਨਾਂ ਨੂੰ ਸਬਰ ਨਹੀਂ ਆਉਂਦਾ ਜਦੋਂ ਹੋਸ਼ਪੁਣਾ ਵੱਧ ਜਾਂਦਾ।
ਹੂੰ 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 ਹੂੰ
ਫਿਰ ਇਹਨਾਂ ਦੇ ਬ੍ਰਾਂਡ, ਇਹਨਾਂ ਦੇ ਕੱਪੜੇ, ਇਹਨਾਂ ਦੀਆਂ ਗੱਡੀਆਂ, ਇਹਨਾਂ ਦੀਆਂ ਕੋਠੀਆਂ, ਖਰਚੇ ਵੱਧ ਜਾਂਦੇ ਆ, ਉਹ ਫਿਰ ਤਨਖਾਹ ਚੋਂ ਤਾਂ ਬਈ ਪੂਰੇ ਨਹੀਂ ਪੈਂਦੇ, ਫਿਰ ਇਹ ਦੋ ਨੰਬਰ ਦੇ ਕੰਮ ਕਰਦੀਆਂ, ਠੀਕ ਹੈ।
ਹੂੰ ਹੂੰ ਹੂੰ
ਦੋ ਨੰਬਰ ਦੇ ਕੰਮ 'ਚ ਬੀਬਾ ਜੀ ਨੇ ਚਿੱਟਾ ਚੁਣਿਆ, ਤੇ ਬੀਬਾ ਜੀ ਨੇ ਨਾਲ ਲਾਏ ਚਾਰ ਪੰਜ ਅਫਸਰ ਵੱਡੇ, ਠੀਕ ਹੈ, ਪੂਰਾ ਹਿੱਸਾ ਪੰਤੀ ਉਹਨਾਂ ਨੂੰ ਦਿੰਦੀ ਸੀ, ਮੈਨੂੰ ਕੁਛ ਕਹਿਣ ਨਾ।
ਹੂੰ ਹੂੰ।
ਜਦੋਂ ਫੜੀ ਗਈ ਤਾਂ ਹੀ ਤਾਂ ਪੁਲਿਸ ਇੰਨੀ ਢਿੱਲ ਵਰਤ ਰਹੀ ਹੈ ਉਹਦੇ ਲਈ।
ਅੱਛਾ, ਆਪਾਂ ਜਿਹੜੀ ਗੱਲ ਤੁਸੀਂ ਪਹਿਲਾਂ ਕਹੀ ਹੈ ਕਾਨੂੰਨ ਵਾਲੀ ਤੇ ਇਹ ਰਿਸ਼ਤੇ ਵਾਲੀ, ਜਿਹੜਾ ਆਪਾਂ ਗੁਰਵਿੰਦਰ ਦੇ ਕਤਲ ਦੀ ਗੱਲ ਕਰ ਰਹੇ ਹਾਂ, ਉਸੇ ਗੱਲ 'ਚ ਹੀ ਇਹ ਗੱਲ ਆ ਗਈ ਹੁਣ ਦੁਬਾਰਾ। ਜਿਹੜਾ ਤੁਸੀਂ ਅਫਸਰਾਂ ਦਾ ਨਾਂ ਲਿਆ, ਹੁਣ ਅਫਸਰਾਂ ਦੇ ਵੀ ਦੱਸਿਆ ਜਾ ਰਿਹਾ ਕਿ ਇਸ ਜਿਹੜੀ ਮਹਿਲਾ ਕਾਂਸਟੇਬਲ ਹੈ ਇਹਨਾਂ ਨਾਲ ਇਹਦੇ ਨਾਲ ਸੰਬੰਧ ਸੀਗੇ। ਉਹ ਜਿਹੜੇ ਅਫਸਰ ਹੈ, ਜਿਹੜੇ ਅਫਸਰ ਹੀ ਇਹੋ ਜਿਹੇ ਹੈ, ਉਹ ਫਿਰ ਸਮਾਜ 'ਚ ਕੀ ਮਤਲਬ ਮੈਸੇਜ ਆਊਗਾ? ਇਸ ਦੇ ਨਾਲ ਹੀ ਉਹ ਇੱਕ ਅਫਸਰ ਦਾ ਨਾਮ ਚੱਲਦਾ, ਉਹ ਇੱਕ ਬੜੀ ਅਹਿਮ ਪੋਸਟ 'ਤੇ ਹੈ, ਬੜੀ ਜ਼ਿੰਮੇਵਾਰੀ ਵਾਲੀ ਪੋਸਟ ਹੈ, ਬਹੁਤ ਔਖੀ ਪੋਸਟ ਹੈ ਮਿਲਦੀ ਹੈ ਉਹ, ਤੇ ਸਰਕਾਰ ਵੀ ਇਹੋ ਜਿਹੇ ਅਫਸਰਾਂ ਨੂੰ ਇਹੋ ਜਿਹੀ ਪੋਸਟਿੰਗ ਦੇ ਕੇ ਤੇ ਫਿਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੀ ਹੈ?
ਮੈਸੇਜਾਂ ਤੋਂ ਇਹਨਾਂ ਨੇ ਕੀ ਡੋਕੇ ਲੈਣੇ ਆ?
ਹੂੰ
ਇਹਨਾਂ ਨੂੰ ਮੈਸੇਜਾਂ ਤੱਕ ਕੀ ਮਤਲਬ ਹੁੰਦਾ? ਮੈਸੇਜ ਸਿਰਫ ਜਦੋਂ ਇਹਨਾਂ ਨੂੰ ਕਿਸੇ ਸਕੂਲ ਦੇ ਵਿੱਚ ਕਿਸੇ ਫੰਕਸ਼ਨ ਤੇ ਸੱਦਿਆ ਹੁੰਦਾ, ਦੋ ਕੁ ਖਾ ਕੇ ਕਾਜੂ ਸਟੇਜ ਤੇ ਦੇਣਾ ਹੁੰਦਾ ਇਕੱਲਾ, ਵੀ ਬੱਚਿਓ ਪੜ੍ਹੋ ਲਿਖੋ ਤੇ ਸਾਡੇ ਵਾਂਗੂ ਨੌਕਰੀਆਂ ਕਰੋ, ਠੀਕ ਹੈ।
ਹੂੰ ਹੂੰ ਹੂੰ
ਹੋਰ ਇਹ ਆਪ ਉਹਨਾਂ ਮੈਸੇਜਾਂ ਤੇ ਕਦੇ ਖਰੇ ਨਹੀਂ ਉਤਰੇ।
ਹੂੰ
ਠੀਕ ਹੈ, ਨੌਕਰੀਆਂ ਇਹਨਾਂ ਨੇ ਰਿਸ਼ਵਤਾਂ ਨਾਲ ਲਈਆਂ, ਜਿਹੜੀਆਂ ਇਹੋ ਜਿਹੇ ਕੰਮ ਕਰਦੀਆਂ ਬਾਅਦ ਚ ਜਾ ਕੇ। ਦੋ ਸੌ ਪਰਸੈਂਟ ਇਹ ਬੀਬੀ ਰਿਸ਼ਵਤ ਤੇ ਲੱਗੀ ਹੋਈ ਆ, ਰਿਸ਼ਵਤ ਦੇ ਕੇ ਲੱਗੀ ਹੋਈ ਆ ਇਹ ਬੀਬੀ। ਫਿਰ ਅੱਛਾ, ਜਾਂ ਸਿਫਾਰਸ਼ ਤੇ ਲੱਗੀ ਹੋਈ ਆ, ਜਿਵੇਂ ਮਰਜ਼ੀ ਲਾ ਲਓ। ਫਿਰ ਕੀਤਾ ਸੋ ਕੀਤਾ, ਮਾਵਾਂ ਦੇ ਪੁੱਤ ਹੀ ਇਹ ਮਾਰ ਰਹੀ ਹੈ।
ਹੂੰ ਆਹ ਚਿੱਟੇ ਨਾਲ ਹੋਰ ਕੀ ਹੋ ਰਿਹਾ?
ਹੋਰ ਕੀ ਹੋ ਰਿਹਾ? ਜਿੰਨੇ ਜਿਹੜਾ ਕੰਮ ਦੋ ਨੰਬਰ ਦਾ ਹੈ, ਪੁੱਠਾ ਹੈ, ਉਹ ਤਾਂ ਪੁੱਠਾ ਹੀ ਆ।
ਹੂੰ। ਇਹ ਹਰ ਬੰਦੇ ਨੂੰ ਪਤਾ ਹੈ, ਪੰਜਾਬ ਦੇ ਲਗਭਗ ਹਰ ਬੰਦੇ ਨੂੰ ਪਤਾ ਹੈ ਵੀ ਜਿਹੜੇ ਅਫਸਰ ਦੀ ਇੱਕ ਆਡੀਓ ਵਾਇਰਲ ਹੋਈ ਹੈ, ਉਹ ਕਿਹੜਾ ਅਫਸਰ ਹੈ, ਤੇ ਪੰਜਾਬ ਸਰਕਾਰ ਟਸ ਤੋਂ ਮਸ ਨਹੀਂ ਹੋਈ।
ਫਿਰ ਰੌਲਾ ਤਾਂ ਰੌਲਾ ਤਾਂ ਇਹੀ ਹੈ ਨਾ ਵੀ ਇਹਨਾਂ ਦੇ ਬੰਦੇ ਆਪਦੇ ਵਿੱਚ ਹੁੰਦੇ ਆ।
ਹੂੰ
ਠੀਕ ਹੈ, ਸਰਕਾਰਾਂ ਹੀ ਵਿਕਉਂਦੀਆਂ ਨੇ ਚਿੱਟਾ, ਤੇ ਇਹ ਗੱਲਾਂ ਸੱਚੀਆਂ ਨੇ, ਬੰਦੇ ਸ਼ਾਮਿਲ ਹੈ ਇਹਨਾਂ ਦੇ।
ਹੂੰ ਹੂੰ ਹੂੰ।
ਫਿਰ ਤਾਂ ਐਵੇਂ ਬਸ ਐਵੇਂ ਬਸ ਯੁੱਧ ਨਸ਼ਿਆਂ ਵਿਰੁੱਧ, ਮੈਨੂੰ ਲੱਗਦਾ ਯੁੱਧ ਤੇ ਪੰਜਾਬ ਵਿਰੁੱਧ ਚੱਲ ਰਿਹਾ।
ਹੂੰ।
ਠੀਕ ਹੈ, ਤੇ ਪੰਜਾਬ ਨੂੰ ਰਗੜਨਾ ਹੈ, ਕਿਸੇ ਤਰੀਕੇ ਨਾਲ ਰਗੜ ਦਗੇ। ਇੱਕ ਇੱਕ ਚੀਜ਼ ਪੰਜਾਬ ਦੀ ਕੋਈ ਨਿਸ਼ਾਨੀ ਰਹਿਣ ਨਹੀਂ ਦੇਣੀ ਪੰਜਾਬ ਦੇ ਵਿੱਚ, ਕੁਛ ਰਹਿ ਨਾ ਜਾਵੇ।
ਸਭ ਤੋਂ ਵੱਡੀ ਗੱਲ ਆ, ਪੰਜਾਬ ਦੀ ਜਵਾਨੀ ਟਾਰਗੇਟ ਕੀਤੀ ਹੋਈ ਹੈ।
ਤੇ ਬਸ ਹਾਂ,
ਕੁਛ ਬਾਹਰ ਚਲੇ ਗਏ, ਕੁਛ ਨਸ਼ੇ ਨਾਲ ਮਰੀ ਜਾ ਰਹੇ ਆ, ਤੇ ਪੰਜਾਬ ਤਾਂ ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਬੁੜਿਆਂ ਦਾ ਦੇਸ਼ ਬਣ ਜਾਊਗਾ।
ਆਹੀ ਕੁਛ ਚੁਰਾਸੀ ਵੇਲੇ ਕੀਤਾ ਸੀ ਇਹਨਾਂ ਨੇ, ਚਮਕੀਲੇ ਵਰਗਿਆਂ ਨੂੰ ਪ੍ਰਮੋਟ ਕਰਕੇ, ਠੀਕ ਹੈ, ਗੰਦ ਲੋਕਾਂ ਨੂੰ ਪਰੋਸਿਆ ਤੇ ਲੋਕਾਂ ਦੇ ਮਨਾਂ ਦੇ ਵਿੱਚ ਗੰਦ ਭਰਿਆ।
ਹੂੰ ਹੂੰ।
ਠੀਕ ਹੈ, ਉਹੀ ਕੁਛ ਹੁਣ ਕਰਤਾ ਰੀਲਾਂ ਵਾਲੀਆਂ ਨੂੰ ਖੁੱਲ੍ਹ ਦੇ ਕੇ।
ਹੂੰ।
ਠੀਕ ਹੈ, ਊਂ ਕਿਸੇ ਦੀ ਅਸ਼ਲੀਲ ਵੀਡੀਓ ਵਾਇਰਲ ਕਰਨ ਤੇ ਮਨਾਹੀ ਹੈ ਵੀ ਤੁਸੀਂ ਕਰ ਨਹੀਂ ਸਕਦੇ, ਚੰਗੀ ਗੱਲ ਹੈ ਵੈਸੇ।
ਹੂੰ।
ਤੇ ਕੋਈ ਆਪਦੀ ਜਿੱਡੀ ਮਰਜ਼ੀ ਨੰਗੀ ਹੋ ਕੇ ਪਾ ਦੇ, ਉੱਥੇ ਕੋਈ ਮਤਲਬ ਉਹ ਨਹੀਂ ਹੈਗਾ, ਕੋਈ ਕਿੰਤੂ ਪਰੰਤੂ ਨਹੀਂ ਹੈਗਾ। ਉਦੋਂ ਮਤਲਬ ਸਰੀਰ ਦੀ ਦਿੱਖ ਬਦਲ ਜਾਂਦੀ ਆ ਹੈ, ਉਦੋਂ ਲੋਕ ਗਲਤ ਚੀਜ਼ ਨਹੀਂ ਦੇਖਦੇ ਹੈਗੇ। ਉਹ ਉਹ ਮਤਲਬ ਜਦੋਂ ਰਿਸ਼ਤਿਆਂ ਦੀ ਗੱਲ ਕਰਨੀ ਹੋਵੇ, ਇਹਨਾਂ ਨੇ ਸਟੇਜਾਂ ਤੋਂ ਧੀਆਂ ਦਾ ਸਤਿਕਾਰ ਕਰੋ ਤੇ ਫਲਾਨਿਆਂ ਨੂੰ ਪਿਆਰ ਕਰੋ, ਫਲਾਨਾ ਢਮਕਾਣਾ, ਗੱਪ ਠੋਕੀ ਜਾਣਗੇ ਸਟੇਜਾਂ ਦੇ ਉੱਤੋਂ ਬਹਿ ਕੇ। ਤੇ ਆ ਆਹ ਕੁਛ ਹੁੰਦਾ, ਉਦੋਂ ਕਿਸੇ ਦੇ ਮੂੰਹ ਚੋਂ ਚੂੰ ਨਹੀਂ ਨਿਕਲਦੀ।
ਹੂੰ
ਚੂੰ ਨਹੀਂ ਜਰ ਲਓਗੇ ਛੇ ਫੁੱਟ ਦਾ ਆਪਦਾ ਪੁੱਤ, ਇੱਕ ਲੀਡਰ ਵੀ ਜਰ ਲੂਗਾ?
ਹੂੰ
ਮਾੜਾ ਜਿਹਾ ਧਮਕੀ ਆ ਜੇ ਤੇ ਇਹ ਪੰਜਾਬ ਪਲਟਣ ਵਾਲਾ ਕਰ ਦਿੰਦੇ ਹੁੰਦੇ ਆ, ਕੱਲੇ ਕੱਲੇ ਘਰੇ ਛਾਪੇ ਵੱਜਣ ਲੱਗ ਜਾਂਦੇ ਇਹਨਾਂ ਦੀ ਲਾਤ ਨੂੰ।
ਸੈਂਕੜਿਆਂ ਦੀ ਤਾਦਾਦ ਵਿੱਚ ਹੀ ਨੌਜਵਾਨ ਕੋਈ ਨਸ਼ਿਆਂ ਦੇ ਮੂੰਹ 'ਚ ਜਾ ਰਿਹਾ, ਕੋਈ ਗੈਂਗਸਟਰਵਾਦ ਦੇ ਮੂੰਹ 'ਚ ਜਾ ਰਿਹਾ, ਕੋਈ ਗੈਂਗਵਾਰਾਂ 'ਚ ਜਾ ਰਿਹਾ।
ਹਾਂ।
ਜਿਵੇਂ ਪਿੱਛੇ ਸਿੱਧੂ ਮੂਸੇਵਾਲਾ ਐਡਾ ਹੋਣਹਾਰ ਨੌਜਵਾਨ ਚਲਿਆ ਗਿਆ।